ਕਿਸੇ ਤਰ੍ਹਾਂ ਦਾ ਵੀ ਕੋਈ ਜੁਰਮ ਤੁਹਾਡੇ ਹੱਥੋਂ ਹੋ ਗਿਆ ਹੈ ਜਾਂ ਤੁਸੀਂ ਕੋਈ ਜੁਰਮ ਕਰਨ ਜਾ ਰਹੇ ਹੋ, ਸਜ਼ਾਵਾਂ ਪਹਿਲਾਂ ਜਾਣ ਲਓ, ਕਿਉਂਕਿ ਬਿਲਕੁਲ ਕਾਨੂੰਨ ਬਦਲ ਚੁੱਕੇ ਨੇ। ਜਿਹੜੇ ਤਿੰਨ ਬਿੱਲ ਨਵੇਂ ਆਏ ਨੇ, ਤਿੰਨ ਬਿੱਲਾਂ ਦੇ ਵਿੱਚ ਬਿਲਕੁਲ ਹੀ ਜਿਹੜੀਆਂ ਸਜ਼ਾਵਾਂ ਨੇ ਉਹ ਬਦਲ ਦਿੱਤੀਆਂ ਗਈਆਂ ਨੇ। ਜਿਹੜੇ ਪਹਿਲਾਂ ਵਾਲੇ ਕਾਨੂੰਨ ਹੁੰਦੇ ਸੀਗੇ, ਉਹ ਅੰਗਰੇਜ਼ਾਂ ਟਾਈਮ ਦੇ ਬਣੇ ਹੋਏ ਸੀਗੇ, ਉਹਨਾਂ ਦੇ ਵਿੱਚ ਬਿਲਕੁਲ ਹੀ ਜਿਹੜਾ ਚੇਂਜ ਲਿਆ ਦਿੱਤਾ ਗਿਆ ਹੈ, ਕਾਫੀ ਜ਼ਿਆਦਾ ਬਦਲ ਚੁੱਕੇ ਨੇ। ਵੀਡੀਓ ਨੂੰ ਪੂਰਾ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿਹੜੇ-ਕਿਹੜੇ ਕਾਨੂੰਨਾਂ ਦੇ ਵਿੱਚ ਕਿੰਨਾ ਬਦਲਾਅ ਹੋ ਚੁੱਕਿਆ ਹੈ। ਨਾਬਾਲਿਗ ਕੁੜੀ ਨਾਲ ਕੀਤਾ ਰੇਪ ਤਾਂ ਹੁਣ ਹੋਊਗੀ ਮੌਤ ਦੀ ਸਜ਼ਾ। ਹਾਂਜੀ ਦੋਸਤੋ, 18 ਸਾਲ ਤੋਂ ਘੱਟ ਕੁੜੀ ਦੇ ਨਾਲ, ਜਿਵੇਂ ਕਿ ਪਹਿਲਾਂ ਕਾਫੀ ਕੁਝ ਜਿਹੜਾ ਦੇਸ਼ ਦੇ ਵਿੱਚ ਹੋ ਚੁੱਕਿਆ, ਪੰਜਾਬ ਦੇ ਵਿੱਚ ਹੋ ਚੁੱਕਿਆ, ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਹੋਇਆ, ਬਾਕੀ ਸਟੇਟਾਂ ਦੇ ਵਿੱਚ ਵੀ ਹੋਇਆ ਕਿ ਨਾਬਾਲਿਗ ਕੁੜੀ ਨਾਲ ਰੇਪ ਹੋ ਜਾਂਦਾ ਸੀ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮਤਲਬ ਕੋਈ ਸਖਤ ਸਜ਼ਾ ਨਹੀਂ ਮਿਲਦੀ ਸੀ, ਜਿਹਦੀ ਲੋਕ ਅਕਸਰ ਮੰਗ ਕਰਦੇ ਹੁੰਦੇ ਸੀ। ਤਾਂ ਦੋਸਤੋ, ਹੁਣ ਤੱਕ ਜਿਹੜਾ ਭਾਰਤੀ ਕਾਨੂੰਨ ਦੇ ਵਿੱਚ ਕੋਈ ਕਿਸੇ ਵੀ ਜੁਰਮ ਦੇ ਵਿੱਚ ਮੌਤ ਦੀ ਸਜ਼ਾ ਹੈ ਨਹੀਂ ਸੀ, ਪਰ ਤੁਹਾਨੂੰ ਦੱਸ ਦਈਏ ਕਿ ਹੁਣ ਕਾਫੀ ਜਿਹੜੇ ਜੁਰਮ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਮੌਤ ਦੀ ਸਜ਼ਾ ਜੁੜ ਚੁੱਕੀ ਹੈ। ਟਰੱਕਾਂ ਵਾਲਿਆਂ ਦਾ ਕਾਫੀ ਦਿਨਾਂ ਤੋਂ ਤੁਸੀਂ ਰੌਲਾ ਸੁਣ ਰਹੇ ਹੋਵੋਗੇ ਕਿ ਨਵੇਂ ਕਾਨੂੰਨ ਆ ਗਏ ਟਰੱਕਾਂ ਵਾਲਿਆਂ ਵਾਸਤੇ। ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦਵਾਂ ਕਿ ਇਕੱਲੇ ਟਰੱਕਾਂ ਵਾਲਿਆਂ ਵਾਸਤੇ ਨਹੀਂ ਆਏ ਹੈਗੇ, ਟੋਟਲ ਤਿੰਨ ਬਿੱਲ ਨੇ। ਜਿਵੇਂ ਕਿ ਕਿਸਾਨਾਂ ਵਾਸਤੇ ਆਏ ਸੀਗੇ, ਉਸੇ ਤਰ੍ਹਾਂ ਤਿੰਨ ਬਿੱਲ ਆਏ ਨੇ ਤੇ ਤਿੰਨ ਬਿੱਲਾਂ ਦੇ ਵਿੱਚ ਕਈ ਸਾਰੇ ਕਾਨੂੰਨਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸੋਧ ਕੀਤੇ ਗਏ ਨੇ। ਜਿਵੇਂ ਦੋਸਤੋ, ਜਿਹੜੇ ਪਹਿਲਾਂ ਜਿਹੜੇ ਬਿੱਲ ਕਾਨੂੰਨ ਮੰਨਿਆ ਜਾਂਦਾ, ਉਹ ਅੰਗਰੇਜ਼ਾਂ ਦੇ ਵੇਲੇ ਬਣਾਏ ਹੋਏ ਸੀ ਤੇ ਅੰਗਰੇਜ਼ਾਂ ਨੇ ਆਪਦੇ ਹਿਸਾਬ ਨਾਲ ਬਣਾਏ ਹੋਏ ਸੀ। ਜਿਵੇਂ ਕਿ ਜੇਕਰ ਕਿਸੇ ਰੇਲ ਦੀ ਪਟੜੀ ਦੇ ਉੱਤੇ ਕੋਈ ਚੋਰੀ ਜਾਂ ਰੇਲ ਦੀ ਪਟੜੀ ਨੂੰ ਕੋਈ ਮਾੜਾ ਮੋਟਾ ਨੁਕਸਾਨ ਜਾਂ ਉੱਥੋਂ ਕਿਸੇ ਤਰ੍ਹਾਂ ਦਾ ਕੋਈ ਚੀਜ਼ ਉਰਾਂ ਪਰਾਂ ਕਰਨ ਦੀ ਜਾਂ ਚੋਰੀ ਕਰਨ ਦੀ ਸਜ਼ਾ ਬਹੁਤ ਜ਼ਿਆਦਾ ਵੱਡੀ ਹੁੰਦੀ ਸੀ, ਪਰ ਇੱਕ ਨਾਬਾਲਿਗ ਕੁੜੀ ਨਾਲ ਰੇਪ ਕਰਨ ਦੀ ਸਜ਼ਾ ਬਹੁਤ ਛੋਟੀ ਸੀ। ਇਸ ਕਰਕੇ ਇਹ ਅੰਗਰੇਜ਼ਾਂ ਨੇ ਆਪਣੀ ਸੰਪਤੀ ਜਾਂ ਅੰਗਰੇਜ਼ ਸਰਕਾਰ ਨੇ ਆਪਣੇ ਆਪ ਨੂੰ ਜ਼ਿਆਦਾ ਸੇਫ ਰੱਖ ਕੇ ਜਿਹੜੇ ਕਾਨੂੰਨ ਬਣਾਏ ਹੋਏ ਸੀ, ਪਰ ਉਹਨਾਂ ਦੇ ਵਿੱਚ ਹੁਣ ਬਹੁਤ ਸਾਰੇ ਜਿਹੜੇ ਸੋਧ ਕੀਤੇ ਗਏ ਨੇ। ਜਿਵੇਂ ਕਿ ਟਰੱਕ ਵੀਰਾਂ ਵਾਸਤੇ ਜਿਹੜੇ ਕਾਨੂੰਨ ਕਿਹੜੇ-ਕਿਹੜੇ ਨੇ, ਸਾਰੇ ਸੁਣ ਕੇ ਜਾਇਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਆਸਾਨ ਤਰੀਕੇ, ਆਸਾਨ ਭਾਸ਼ਾ ਦੇ ਵਿੱਚ ਤੁਹਾਨੂੰ ਸਮਝਾਉਂਗਾ। ਤਾਂ ਦੋਸਤੋ, ਜਿਹੜੇ ਟਰੱਕਾਂ ਵਾਲੇ ਵੀਰ ਨੇ, ਉਹਨਾਂ ਲਈ ਕਾਨੂੰਨ ਬਣੇ ਨੇ, ਉਹ ਬਹੁਤ ਗਲਤ ਵੀ ਨੇ, ਕਿਉਂਕਿ ਬਹੁਤ ਸਾਰੇ ਜਿਹੜੇ ਵੀਰ ਹੁੰਦੇ ਨੇਗੇ ਉਹ ਟਰੱਕ ਵਾਲੇ, ਉਹਨਾਂ ਦੀ ਗਲਤੀ ਨਹੀਂ ਹੁੰਦੀ, ਲੋਕ ਉਹਨਾਂ ਦੇ ਵਿੱਚ ਲਿਆ ਕੇ ਮਾਰਦੇ ਨੇ ਤੇ ਆਪਦੇ ਆਪ ਹੀ ਮਰ ਜਾਂਦੇ ਨੇ ਤੇ ਉਹਦੀ ਸਜ਼ਾ ਟਰੱਕ ਵਾਲੇ ਕਿਉਂ ਭੁਗਤਣ। ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਤੇ ਉਹਨਾਂ ਦੇ ਵਿੱਚ ਜਿਹੜੇ ਬਹੁਤ ਕਹਿੰਦੇ ਨੇ ਵੀ ਹਿੱਟ ਐਂਡ ਰਨ, ਮਾਰ ਕੇ ਭੱਜੋਗੇ ਤਾਂ 10 ਸਾਲ ਦੀ ਸਜ਼ਾ ਤੇ 5 ਜਾਂ 5 ਤੋਂ 7 ਲੱਖ ਰੁਪਏ ਜੁਰਮਾਨਾ। ਬਹੁਤ ਸਾਰੇ ਜਿਹੜੇ ਕਾਨੂੰਨ ਬਦਲੇ ਨੇ, ਪਰ ਜੋ ਟਰੱਕ ਵਾਲਿਆਂ ਨੂੰ, ਵੀਰਾਂ ਨੂੰ ਨਹੀਂ ਉਹ ਚੀਜ਼, ਮਤਲਬ ਕਿ ਕਾਫੀ ਉਹਨਾਂ ਦੇ ਖਿਲਾਫ ਵੀ ਨੇ, ਕਿਉਂਕਿ ਬੜੇ ਸਖਤ ਹੋ ਗਏ ਨੇ ਕਾਨੂੰਨ, ਹਨਾ। ਜਦੋਂ ਚੀਜ਼ ਸਖਤ ਹੁੰਦੀ ਆ, ਫਿਰ ਦੁੱਖ ਤਾਂ ਲੱਗਦੀ ਆ, ਹਨਾ, ਵਿਰੋਧ ਤਾਂ ਹੋਊਗਾ ਹੀ। ਚਲੋ, ਉਹ ਟਰੱਕ ਵਾਲਿਆਂ ਦੀ ਆਪਾਂ ਹੁਣ ਗੱਲ ਨੂੰ ਛੱਡ ਕੇ ਆਪਾਂ ਇੱਧਰ ਆਉਨੇ ਆ। ਤਾਂ ਦੋਸਤੋ, ਬਹੁਤ ਸਾਰੇ ਕਾਨੂੰਨ ਐਸੇ ਨੇ, ਜਿਵੇਂ ਨਾਬਾਲਿਗ ਕੁੜੀ ਨਾਲ ਰੇਪ ਦੀ ਜਿਹੜੀ ਸਜ਼ਾ ਹੈਗੀ, ਉਹ ਮੌਤ ਹੋ ਚੁੱਕੀ ਹੈ। ਇੱਕ ਮੌਬ ਲਿੰਚਿੰਗ ਹੁੰਦੀ ਹੈ, ਭੀੜ ਰਲ ਕੇ ਇੱਕ ਧਰਮ ਦੇ ਨਾਂ ਤੇ ਜਾਂ ਕਿਸੇ ਵੀ ਗੱਲ ਦੇ ਨਾਂ ਤੇ ਇੱਕ ਬੰਦੇ ਨੂੰ ਮਾਰ ਦਿੰਦੀ ਸੀ ਭੀੜ, ਤਾਂ ਭੀੜ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਹੁੰਦਾ ਸੀ, ਕਹਿੰਦੇ ਸੀ ਨਾ ਭੀੜ 'ਚ ਮਾਰ ਗਿਆ। ਤਾਂ ਦੋਸਤੋ, ਹੁਣ ਇਹੋ ਜਿਹਾ ਨਹੀਂ ਹੋਊਗਾ। ਭੀੜ ਦੇ ਵਿੱਚ ਜੇਕਰ ਮੌਬ ਲਿੰਚਿੰਗ ਕਿਹਾ ਜਾਂਦਾ ਉਹਨੂੰ, ਮੌਬ ਲਿੰਚਿੰਗ ਦੇ ਵਿੱਚ ਜੇਕਰ ਕਿਸੇ ਦੀ ਮੌਤ ਹੁੰਦੀ ਹੈ ਜਾਂ ਕੋਈ ਨੁਕਸਾਨ ਹੁੰਦਾ ਹੈ, ਤਾਂ ਉਹਦੇ ਜੁਰਮ ਕਰਨ ਵਾਲਿਆਂ ਨੂੰ ਉਮਰ ਕੈਦ ਵੀ ਹੋ ਸਕਦੀ ਹੈ ਜਾਂ ਫਿਰ ਮੌਤ ਦੀ ਸਜ਼ਾ ਵੀ ਸੁਣਾਈ ਜਾ ਸਕਦੀ ਹੈ।
ਦੋਸਤੋ, ਭੜਕਾਊ ਭਾਸ਼ਣ, ਪਹਿਲਾਂ ਭੜਕਾਊ ਭਾਸ਼ਣ ਦਿੰਦੇ ਸੀ, ਭੜਕਾਊ ਭਾਸ਼ਣ ਤੇ ਕੋਈ ਵੀ ਸਜ਼ਾ ਜਿਹੜੀ ਨਹੀਂ ਹੁੰਦੀ ਸੀ, ਪਰ ਹੁਣ ਜਿਹੜਾ ਭੜਕਾਊ ਭਾਸ਼ਣ ਦੇ ਉੱਤੇ ਬਹੁਤ ਸਖਤ ਸਜ਼ਾ ਜਿਹੜੀ ਦਿੱਤੀ ਜਾਊਗੀ। ਦੋਸਤੋ, ਕਈ ਵਾਰੀ ਅਸੀਂ ਅਕਸਰ ਹੀ ਕਹਿ ਦਿੰਦੇ ਹੁੰਦੇ ਸੀਗੇ ਵੀ ਯਾਰ ਇਸ ਚੀਜ਼ ਦੀ ਵੀ ਸਜ਼ਾ ਹੁੰਦੀ ਹੈ, ਯਾਰ ਇਹਦੀ ਸਜ਼ਾ ਨਹੀਂ ਹੋਣੀ ਚਾਹੀਦੀ। ਤਾਂ ਦੋਸਤੋ, ਉਹ ਜਿਹੜੀਆਂ ਧਾਰਾਵਾਂ ਨੇ, ਉਹ ਸਜ਼ਾਵਾਂ ਨੇ, ਉਹ ਖਤਮ ਕਰ ਦਿੱਤੀਆਂ ਗਈਆਂ ਨੇ। ਤੇ ਆਪਾਂ ਕਈ ਵਾਰ ਕਹਿ ਦਿੰਦੇ ਸੀ ਵੀ ਯਾਰ ਐਡੇ ਜੁਰਮ ਵਾਸਤੇ ਇੰਨੀ ਕੁ ਸਜ਼ਾ ਵੀ ਵੱਧ ਹੋਣੀ ਚਾਹੀਦੀ ਸੀ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਉਹ ਜਿਹੜੇ ਆਪਾਂ ਕਹਿੰਦੇ ਸੀ ਵੀ ਵੱਧ ਹੋਣੀ ਚਾਹੀਦੀ ਸੀ, ਉਹਦੇ ਲਈ ਜਿਹੜੀ ਉਹ ਸਜ਼ਾ ਵਧਾ ਦਿੱਤੀ ਗਈ ਹੈ। ਤਾਂ ਜਿਹੜਾ ਤਿੰਨ ਕਾਨੂੰਨ ਨੇ ਟੋਟਲ, ਇੱਕ ਹੈ ਜੀ, ਸੌਰੀ, ਤਿੰਨ ਬਿੱਲ ਨੇ, ਇੱਕ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਤੇ ਦੂਜਾ ਹੈਗਾ ਭਾਰਤੀ ਨਿਆਂ ਵਿਵਸਥਾ ਤੇ ਇੱਕ ਹੈਗੀ ਹੈ ਭਾਰਤੀ ਸਾਕਸ਼ ਅਧਿਨਿਯਮ। ਭਾਰਤੀ ਸਾਕਸ਼ ਅਧਿਨਿਯਮ ਕੀ ਹੈ? ਇੰਡੀਅਨ ਐਵੀਡੈਂਸ ਐਕਟ। ਜਿਵੇਂ ਆਪਾਂ ਨੇ ਦੇਖ ਲਿਆ ਕੋਈ ਚੀਜ਼, ਦੇਖ ਕੇ ਹਨਾ ਆਪਾਂ ਉਹਦੇ ਐਵੀਡੈਂਸ ਬਣ ਜਾਂਦੇ ਵੀ ਇਹਨੇ ਦੇਖੀ ਹੈ ਜੀ ਪੂਰੀ ਘਟਨਾ, ਉਹਦੇ ਵਿੱਚ ਵੀ ਕਾਫੀ ਜਿਹੜੇ ਸੋਧ ਕੀਤੇ ਗਏ ਨੇ। ਹੁਣ ਆਪਾਂ ਪਹਿਲਾਂ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੀ ਗੱਲ ਕਰੀਏ, ਜਿਹਦੇ ਵਿੱਚ 9 ਨਵੇਂ ਸੈਕਸ਼ਨ ਤੇ 39 ਨਵੇਂ ਸਬ ਸੈਕਸ਼ਨ ਜੋੜ ਦਿੱਤੇ ਗਏ ਨੇ, 44 ਨਵੇਂ ਸਪਸ਼ਟੀਕਰਨ ਤੇ ਵਿਆਖਿਆ ਜੋੜੀਆਂ ਗਈਆਂ ਨੇ, 35 ਸੈਕਸ਼ਨ ਵਿੱਚ ਟਾਈਮ ਲਾਈਨ ਜੋੜੀ ਹੈ, 14 ਧਾਰਾਵਾਂ ਨੂੰ ਖਤਮ ਕੀਤਾ ਗਿਆ ਹੈ। 14 ਧਾਰਾਵਾਂ ਬਿਲਕੁਲ ਖਤਮ ਕੀਤੀਆਂ ਗਈਆਂ ਨੇ। 35 ਸੈਕਸ਼ਨਾਂ ਦੇ ਵਿੱਚ ਟਾਈਮ ਦੀ ਜਿਹੜੀ ਜੋੜਤੀ, ਜਿਵੇਂ ਆਪਾਂ ਕਹਿੰਦੇ ਹਾਂ ਤਾਰੀਖ ਤੇ ਤਾਰੀਖ, ਤਾਰੀਖ ਤੇ ਤਾਰੀਖ, ਤਾਂ ਦੋਸਤੋ ਹੁਣ ਉਹ ਤਾਰੀਖ ਤੇ ਤਾਰੀਖ ਨਹੀਂ ਮਿਲੂਗੀ। ਹੁਣ ਕੀ ਹੋਊਗਾ? ਇੱਕ ਸਮਾਂ ਦਿੱਤਾ ਜਾਊਗਾ ਕਿ ਇੰਨੇ ਸਮੇਂ ਦੇ ਵਿੱਚ ਇਹ ਕੇਸ ਦੀ ਪੈਰਵਾਈ, ਤੇ ਹੁਣ ਹਾਈਐਸਟ ਕੇਸ ਦਾ ਸਮਾਂ ਜਿਹੜਾ 3 ਸਾਲ ਕਰ ਦਿੱਤਾ ਗਿਆ। 3 ਸਾਲ ਤੋਂ ਉੱਪਰ ਕੋਈ ਵੀ ਕੇਸ ਹੈ ਜਿਹੜਾ ਉਹ ਨਹੀਂ ਚੱਲ ਸਕੂਗਾ। ਤਾਂ ਭਾਰਤੀ ਨਿਆਂ ਸੰਹਿਤਾ, ਭਾਰਤੀ ਨਿਆਂ ਸੰਹਿਤਾ ਦੇ ਵਿੱਚ 21 ਨਵੇਂ ਅਪਰਾਧਾਂ ਨੂੰ ਜੋੜਿਆ ਗਿਆ ਹੈ। 21 ਐਸੇ ਅਪਰਾਧ ਜਿਹੜੇ ਆਪਾਂ ਬੰਦਾ ਕਰ ਦਿੰਦਾ ਸੀ, ਅਗਲਾ ਕਹਿੰਦਾ ਜੀ ਇਹਦੀ ਕੋਈ ਸਜ਼ਾ ਨਹੀਂ, ਇਹਦਾ ਅਪਰਾਧ ਹੈ ਤਾਂ ਇਹਦੀ ਸਜ਼ਾ ਹੋਣੀ ਚਾਹੀਦੀ ਹੈ। ਤਾਂ 21 ਨਵੇਂ ਅਪਰਾਧ ਜੋੜੇ ਗਏ ਨੇ, ਜਿਸ ਦੇ ਵਿੱਚ ਇੱਕ ਅਪਰਾਧ ਮੌਬ ਲਿੰਚਿੰਗ ਦਾ ਮੈਂ ਤੁਹਾਨੂੰ ਦੱਸ ਚੁੱਕਿਆ। 41 ਅਪਰਾਧਾਂ ਵਿੱਚ ਸਜ਼ਾ ਵਧਾਈ ਗਈ ਹੈ। ਜਿਵੇਂ ਆਪਾਂ ਕਹਿੰਦੇ ਸੀ ਵੀ ਕੰਮ ਇਹਨੇ ਐਡਾ ਬੜਾ ਕਰਤਾ, ਸਜ਼ਾ ਛੋਟੀ ਜਿਹੀ ਹੈ, ਤਾਂ 41 ਇਹੋ ਜਿਹੇ ਅਪਰਾਧ ਲਏ ਗਏ ਨੇ ਜਿਨ੍ਹਾਂ ਦੇ ਵਿੱਚ ਸਜ਼ਾ ਜਿਹੜੀ ਵਧਾਈ ਗਈ ਹੈ। 82 ਅਪਰਾਧਾਂ ਵਿੱਚ ਜੁਰਮਾਨਾ ਵਧਾਇਆ ਗਿਆ। 25 ਅਪਰਾਧਾਂ 'ਚ ਘੱਟੋ ਘੱਟ ਸਜ਼ਾ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ। ਜਿਵੇਂ ਆਪਾਂ ਕਹਿੰਦੇ ਯਾਰ ਹਾਂ ਇਹਨੇ ਮਤਲਬ ਕਿ ਜਿਹੜਾ ਕਾਨੂੰਨ ਤੋੜਿਆ ਜਾਂ ਜੁਰਮ ਕੀਤਾ ਉਹ ਛੋਟਾ ਜਿਹਾ ਨਾ, ਸਜ਼ਾ ਐਡੀ ਬੜੀ ਮਿਲ ਗਈ। ਤਾਂ ਉਹ ਤੁਹਾਨੂੰ ਦੱਸ ਦਈਏ ਵੀ ਉਹਦੇ ਵਿੱਚ ਜਿਹੜਾ 25 ਅਪਰਾਧਾਂ ਦੇ ਵਿੱਚ ਘੱਟੋ ਘੱਟ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ। 6 ਅਪਰਾਧਾਂ ਦੇ ਵਿੱਚ ਸਾਮੂਹਿਕ ਸੇਵਾ ਨੂੰ ਦੰਡ ਦੇ ਰੂਪ 'ਚ ਲਾਗੂ ਕੀਤਾ ਜਾਊਗਾ। 6 ਐਸੇ ਅਪਰਾਧ ਨੇ ਜਿਨ੍ਹਾਂ ਦੇ ਵਿੱਚ ਸਾਮੂਹਿਕ ਜਿਹੜੀ ਸੇਵਾਵਾਂ, ਮਤਲਬ ਕਿ ਸਮੂਹ ਦੀ ਸੇਵਾ ਦੇ ਤੌਰ ਦੇ ਉੱਤੇ ਸਜ਼ਾ ਮਿਲਿਆ ਕਰੂਗੀ। ਤੇ 19 ਅਪਰਾਧਾਂ ਨੂੰ ਖਤਮ ਕਰ ਦਿੱਤਾ ਗਿਆ। 19 ਅਪਰਾਧ ਇਹੋ ਜਿਹੇ ਜਿਹੜੇ ਆਪਾਂ ਕਹਿੰਦੇ ਯਾਰ ਇਹ ਅਪਰਾਧ ਹੁੰਦੇ ਨੇ, ਯਾਰ ਇਹਨਾਂ ਦੀ ਸਜ਼ਾ ਤਾਂ ਨਹੀਂ ਹੋਣੀ ਚਾਹੀਦੀ, ਤਾਂ ਉਹ 19 ਅਪਰਾਧ ਉਹਨਾਂ ਦੇ ਵਿੱਚੋਂ ਖਤਮ ਕਰ ਦਿੱਤੇ ਗਏ ਨੇ। ਹੁਣ ਭਾਰਤੀ ਸਾਕਸ਼ ਅਧਿਨਿਯਮ, ਭਾਰਤੀ ਸਾਕਸ਼ ਯਾਨੀ ਐਵੀਡੈਂਸ ਐਕਟ ਆਪਾਂ ਨੇ ਦੇਖ ਲਿਆ, ਉਹਦੇ ਆਧਾਰ ਤੇ ਉੱਤੇ ਮੁਕੱਦਮਾ ਦਰਜ ਹੋਣਾ ਜਾਂ ਉਹਦੇ ਆਧਾਰ ਤੇ ਉੱਤੇ ਸਜ਼ਾ ਮਿਲਣੀ। ਤਾਂ ਟੋਟਲ ਧਾਰਾਵਾਂ 170 ਬਣਾ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚੋਂ 24 ਧਾਰਾਵਾਂ 'ਚ ਬਦਲਾਅ ਕੀਤਾ ਗਿਆ, ਦੋ ਨਵੀਆਂ ਧਾਰਾਵਾਂ ਜੋੜ ਦਿੱਤੀਆਂ ਗਈਆਂ ਨੇ, 6 ਉਪ ਧਾਰਾਵਾਂ ਜੋੜੀਆਂ ਨੇ, 6 ਧਾਰਾਵਾਂ ਨੂੰ ਖਤਮ ਕੀਤਾ ਗਿਆ, 6 ਧਾਰਾਵਾਂ ਬਿਲਕੁਲ ਖਤਮ ਕਰ ਦਿੱਤੀਆਂ ਗਈਆਂ ਨੇ। ਤਾਂ ਦੋਸਤੋ, ਬਹੁਤ ਸਾਰੇ ਵੀਰ ਮੈਂ ਇਹ ਕਹਿਣਾ ਚਾਹੁੰਦਾ ਵੀ ਹੁਣ ਸਜ਼ਾ ਕੋਈ ਵੀ ਕਿਸੇ ਤਰ੍ਹਾਂ ਦਾ ਜੁਰਮ ਕਰਨ ਤੋਂ ਪਹਿਲਾਂ ਉਸ ਦੇ ਜੁਰਮ ਦੇ ਬਾਰੇ ਸਜ਼ਾ ਜਾਣ ਲਓ ਵੀ ਕੀ ਸਜ਼ਾ ਹੋਊਗੀ, ਕਿਉਂਕਿ ਜਿੰਨੇ ਵੀ ਕਾਨੂੰਨ ਪਹਿਲਾਂ ਕਾਫੀ ਐਸੇ ਕਾਨੂੰਨ ਨੇ ਜਿਨ੍ਹਾਂ ਦੀ ਸਜ਼ਾ ਦਾ ਸਾਰਿਆਂ ਨੂੰ ਪਤਾ ਵੀ ਆਹ ਹੁੰਦੇ ਸੀ, ਪਰ ਉਹ ਹੁਣ ਸਜ਼ਾਵਾਂ ਬਿਲਕੁਲ ਬਦਲ ਚੁੱਕੀਆਂ ਨੇ। ਜਿਹੜਾ ਪਹਿਲਾਂ ਵਾਲਾ ਕਾਨੂੰਨ ਸੀ ਉਹ ਕਾਨੂੰਨ ਹੁਣ ਕਾਫੀ ਨਹੀਂ ਰਿਹਾ। ਤਿੰਨ ਬਿੱਲ ਪਾਸ ਹੋਏ ਨੇ, ਤਿੰਨ ਬਿੱਲਾਂ ਦੇ ਵਿੱਚ ਜਿਹੜੀਆਂ ਸਜ਼ਾਵਾਂ ਨੇ ਉਹ ਬਿਲਕੁਲ ਚੇਂਜ ਹੋ ਚੁੱਕੀਆਂ ਨੇ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।